ਜੈ ਸ਼੍ਰੀ ਰਾਧੇ, ਜੈ ਸ਼੍ਰੀ ਕ੍ਰਿਸ਼ਨਾ। ਸੋ ਤੁਸੀਂ ਤਸਵੀਰਾਂ ਇਸ ਟਾਈਮ amazingtv ਤੇ ਤੁਹਾਨੂੰ ਦਿਖਾ ਰਹੇ ਹਾਂ, ਜੋ ਅੱਜ ਬੜਾ ਭਾਗਾਂ ਵਾਲਾ ਦਿਨ ਹੈਗਾ ਵੈ, ਜਨਮ ਅਸ਼ਟਮੀ ਦਾ ਦਿਨ, ਔਰ ਬੜਾ ਵਧੀਆ ਲੱਗਦਾ ਜਦੋਂ ਸਾਲ ਦੇ ਸਾਲ ਜਨਮ ਅਸ਼ਟਮੀ ਦਾ ਦਿਨ ਆਉਂਦਾ ਹੈਗਾ ਵੈ। ਤੇ ਸੋ ਅੱਜ ਅਸੀਂ ਤੁਹਾਨੂੰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਨਵਦੇਸ਼ਵਰ ਮੰਦਿਰ, ਜਿੱਥੇ ਅੱਜ ਰਾਤ ਨੂੰ ਜਨਮ ਅਸ਼ਟਮੀ ਦਾ ਇੱਥੇ ਤਿਉਹਾਰ ਬੜੇ ਵਧੀਆ ਤਰੀਕੇ ਨਾਲ ਮਨਾਇਆ ਜਾਏਗਾ, ਬੱਤੀਵਾਂ। ਸੋ ਤਸਵੀਰਾਂ ਤੁਹਾਨੂੰ ਇਸ ਟਾਈਮ amazingtv ਤੇ ਦਿਖਾ ਰਹੇ ਹਾਂ। ਸੋ ਜਿਹੜੇ ਇੱਥੇ ਸਾਥੀ ਆਏ ਹੋਏ ਨੇ ਔਰ ਜਨਮ ਅਸ਼ਟਮੀ ਨੂੰ ਲੈ ਕੇ, ਔਰ ਇਹਨਾਂ ਨੇ ਰਾਤ ਨੂੰ ਜਿਹੜਾ ਪ੍ਰੋਗਰਾਮ ਰਖਵਾਇਆ ਪੂਰੀ ਟੀਮ ਨੇ, ਸਮੁੱਚੀ ਟੀਮ ਨੇ, ਬਹੁਤ ਵਧੀਆ ਲੱਗਦਾ ਹੈ। ਔਰ ਗੱਲਬਾਤ ਕਰਦੇ ਹਾਂ ਸਰ ਨਾਲ। ਪਹਿਲਾਂ ਮੈਂ ਸਵਾਮੀ ਜੀ ਨਾਲ ਗੱਲਬਾਤ ਕਰਦਾ, ਜਿਹੜੇ ਇੱਥੇ ਦੇ ਸਵਾਮੀ ਜੀ ਇੱਥੇ ਬਹਿੰਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੈਮਰਾ ਪਰਸਨ ਕਹੋ ਜਾਂ ਤਸਵੀਰਾਂ ਅੱਗੇ ਤੱਕ ਆਉਣ। ਜੈ ਸ਼੍ਰੀ ਰਾਧੇ।
ਜੈ ਸ਼੍ਰੀ ਰਾਧੇ, ਜੈ ਸ਼੍ਰੀ ਰਾਧੇ, ਜੈ ਜੈ ਸ਼੍ਰੀ ਰਾਧੇ।
ਸਵਾਮੀ ਜੀ, ਕਿਵੇਂ ਦੇਖਦੇ ਹੋ ਅੱਜ ਜਨਮ ਅਸ਼ਟਮੀ ਦਾ ਦਿਨ ਹੈਗਾ ਵਾ, ਅੱਜ ਭਾਗਾਂ ਵਾਲਾ ਦਿਨ ਹੈ, ਔਰ ਕਿੰਨਵਾਂ ਹੈਗਾ ਇਹ ਜਨਮ ਅਸ਼ਟਮੀ ਦਾ ਦਿਨ?
आप सभी जनता जनार्दन को यह जानकर बड़ी प्रसन्नता होगी, ये बत्तीसवां श्री कृष्ण महा जन्म महोत्सव मनाया जा रहा है, जो लगातार बत्तीस साल में प्रवेश कर रहा है। तो कहते हैं, जदा जदा ही धर्म से ग्लानिर्भवति भारत अवसानम अधर्मम तदात्मानं सृजामहं परित्राणाय साधूनां विनाशाय च दुष्कृतां धर्म संस्थापनार्थाय संभवामि युगे युगे। जब जब धर्म की हानि होती है और संत महापुरुष और धर्म पर कुठाराघात किया जाता है, तभी भगवान को जो है पुरुष रूप में अवतार लेकर के इन दुष्टों का संहार करते हैं और अपने भक्तों का जो है बचाव करते हैं। ये जन्माष्टमी पर्व महा ही शुद्ध महापवित्र हर साल मनाया जाता है। इस जन्माष्टमी पर्व पर आप सबको लाख लाख बधाई, लाख लाख बधाई, लाख लाख बधाई। श्री रामचरित मानस में लिखा हुआ है, जब जब होए धर्म कर हानि, बाढ़े असुर अधम अधमानी, तब तब धर तब प्रभु मनुष्य शरीरा, कष्ट हरे भक्तन कर पीरा। जब जब धर्म की हानि होती है और भक्त सताए जाते हैं, तब तब भगवान को मनुष्य रूप में अवतार लेना पड़ता है और अवतार लेकर कर दुष्टों का संहार करके भक्तों का कल्याण करते हैं।
ਸਵਾਮੀ ਜੀ, ਇੱਕ ਗੱਲ ਤੁਹਾਨੂੰ ਮੈਂ ਹੋਰ ਕਹੂੰਗਾ ਆਪਣੇ ਚੈਨਲ ਦੇ ਉੱਤੇ, ਜਿਵੇਂ ਅੱਜ ਜਨਮ ਅਸ਼ਟਮੀ ਦਾ ਦਿਨ ਵੀ ਹੈਗਾ ਵਾ, ਅੱਜ ਸੋਨੇ ਪੇ ਸੁਹਾਗਾ ਹੋ ਗਿਆ, ਅੱਜ ਸੰਗਰਾਂਦ ਵੀ ਹੈਗੀ ਹੈ, ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ ਇਹਦੇ ਵਾਸਤੇ?
संक्रांति, आज संक्रांति भी है, ये बहुत ही भागा वाला, बहुत ही लाभदायक, कल्याणदायक, हर एक राशि वालों के लिए फलदायक है।
कोई चंदन लगा करके भगवान कृष्ण का आशीर्वाद प्राप्त करे, कोई पेड़े का भोग लगा करके आशीर्वाद प्राप्त करे, कोई मक्खन मिश्री का भोग लगा करके भगवान कृष्ण का आशीर्वाद प्राप्त करे। इसी प्रकार से अन्य अन्य प्रकारों से फल फल फ्रूट और अन्य खाद्यान्न लिए प्रसाद लेकर के ठाकुर जी को भोग लगा करके आप उसका सेवन करेंगे तो आपके जन्म में कभी भी दुख कष्ट नहीं आएंगे और हमेशा आप अग्रसर रहेंगे, आगे बढ़ने की तरह आपको शक्ति प्रदान करेंगे भगवान कृष्ण।
ਸੋ ਤਸਵੀਰਾਂ ਇਸ ਟਾਈਮ ਦਿਖਾ ਰਿਹਾ ਤੁਹਾਨੂੰ amazingtv ਤੇ। ਸਵਾਮੀ ਜੀ ਨਾਲ ਆਪਾਂ ਗੱਲਬਾਤ ਕੀਤੀ ਹੈ। ਜਿਹੜੇ ਇੱਥੇ ਹੋਰ ਵੀ ਆਪਣੇ ਸਾਥੀ ਹੈਗੇ, ਆਪਾਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਰਾਣਾ ਜੀ, ਪਹਿਲਾਂ ਤੁਹਾਨੂੰ ਜਨਮ ਅਸ਼ਟਮੀ ਦੀ ਬਹੁਤ ਬਹੁਤ ਵਧਾਈ ਔਰ ਸੋਨੇ ਪੇ ਸੁਹਾਗਾ ਔਰ ਸੰਗਰਾਂਦ ਦਾ ਦਿਨ ਵੀ ਹੈਗਾ ਵਾ, ਔਰ ਕਿਵੇਂ ਦੇਖਦੇ ਹੋ ਅੱਜ ਬੜੀ ਬੜੀ ਦੂਰੋਂ ਦੂਰੋਂ ਸੰਗਤਾਂ ਆ ਰਹੀਆਂ ਹੈਗੀਆਂ ਨੇ ਜਨਮ ਅਸ਼ਟਮੀ ਨੂੰ ਲੈ ਕੇ, ਔਰ ਕੀ ਕਹਿਣਾ ਚਾਹੋਗੇ?
ਕਿ ਦੇਖੋ ਜੀ, ਮੈਂ ਇਹ ਖੁਸ਼ੀ ਬਿਆਨ ਨਹੀਂ ਕਰ ਸਕਦਾ। ਸਾਨੂੰ ਤਾਂ ਇਦਾਂ ਲੱਗਦਾ ਕਿ ਸਾਡੇ ਘਰੇ ਹੀ ਪ੍ਰੋਗਰਾਮ ਹੋ ਰਿਹਾ ਹੈ। ਠੀਕ ਹੈ ਜੀ, ਤੇ ਕੀ ਕਹਿ ਸਕਦਾ, ਮੈਨੂੰ ਤਾਂ ਇੰਨੀ ਕੁ ਖੁਸ਼ੀ ਵਾ ਕਿ ਸਾਡੇ ਕ੍ਰਿਸ਼ਨ ਜੀ ਦਾ ਅੱਜ ਜਨਮ ਦਿਨ ਆ, ਠੀਕ ਉਸ ਦੇ ਜਨਮ ਦਿਨ ਆ ਵੀ ਮੈਂ ਖੁਸ਼ੀ ਬਿਆਨ ਨਹੀਂ ਕਰ ਸਕਦਾ। ਮੈਂ ਤਾਂ ਛੋਟਾ ਜਿਹਾ ਸੇਵਕ ਹਾਂ ਇੱਕ, ਮੈਂ ਇਹੋ ਅਰਦਾਸ ਕਰ ਸਕਦਾ ਮੇਰੇ ਭਰਾਵਾਂ ਕੋ, ਜੇ ਮੇਰੀ ਕੋ ਜੋ ਵੀ ਗਲਤੀ ਹੋਈ ਮੈਨੂੰ ਸ਼ਮਾ ਕਰਿਓ। ਠੀਕ ਹੈ ਜੀ, ਮੈਂ ਛੋਟਾ ਜਿਹਾ ਭਜਨ ਗਾਣਾ ਚਾਹੁੰਦਾ। ਮੇਰਾ ਆਪਕੀ ਕਿਰਪਾ ਸੇ ਸਭ ਕੰਮ ਹੋ ਰਹਾ ਹੈ, ਕਰਤੇ ਹੋ ਤੁਮ ਕਨ੍ਹਈਆ ਮੇਰਾ ਨਾਮ ਹੋ ਰਹਾ ਹੈ। ਜੈ ਸ਼੍ਰੀ ਰਾਧੇ ਕ੍ਰਿਸ਼ਨਾ, ਜੈ ਸ਼੍ਰੀ ਰਾਧੇ ਕ੍ਰਿਸ਼ਨਾ।
ਸੋ ਤਸਵੀਰਾਂ ਇਸ ਟਾਈਮ ਦੇਖ ਸਕਦੇ ਹੋ ਕਿ ਮੇਰੀ ਆਪਕੀ ਕਿਰਪਾ ਸੇ ਸਭ ਕੰਮ ਹੋ ਰਹਾ ਹੈ। ਬਹੁਤ ਅੱਛਾ ਇਹਨਾਂ ਨੇ ਮੈਸੇਜ ਦਿੱਤਾ। ਔਰ ਗੱਲਬਾਤ ਕਰਦੇ ਹਾਂ ਹੋਰ ਜਣਾ ਜਿਹੜੇ ਸਾਥੀ ਇੱਥੇ ਪਹੁੰਚੇ ਹੋਏ ਨੇ। ਜੈ ਸ਼੍ਰੀ ਰਾਧੇ, ਜੈ ਸ਼੍ਰੀ ਕ੍ਰਿਸ਼ਨਾ, ਕਿਵੇਂ ਦੇਖਦੇ ਹੋ?
ਹਾਂਜੀ, ਅੱਜ ਸੰਗਰਾਂਦ ਦਾ ਦਿਨ ਹੈ, ਭਾਦੋ ਦਾ ਮਹੀਨਾ ਚੜ੍ਹਿਆ ਵਾ। ਬੜੀ ਧੂਮ-ਧਾਮ ਨਾਲ ਜਨਮ ਅਸ਼ਟਮੀ ਦਾ ਪ੍ਰੋਗਰਾਮ ਸਾਡੇ ਮਹਾ ਨਰਮਦੇਸ਼ਵਰ ਮਹਾਦੇਵ ਮੰਦਿਰ ਵਿੱਚ ਸਵਾਮੀ ਜੀ ਦੀ ਕਿਰਪਾ ਦੇ ਨਾਲ ਬੱਤੀਵਾਂ ਅੱਜ ਜਨਮ ਅਸ਼ਟਮੀ ਪ੍ਰੋ- ਹੈਗਾ ਵਾ ਪ੍ਰੋਗਰਾਮ, ਬਹੁਤ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਸਾਰੇ ਲੋਕ ਇੱਥੇ ਘੱਟੋ ਘੱਟ ਦੋ ਚਾਰ ਪੰਜ ਹਜ਼ਾਰ ਬੰਦਾ ਸ਼ਾਮ ਨੂੰ ਇੱਥੇ ਇਕੱਠਾ ਹੁੰਦਾ ਵਾ, ਜਿਹੜਾ ਪੂਰੀ ਆਪਣੀ ਖੁਸ਼ੀ ਦੇ ਨਾਲ ਇੱਥੇ ਆਉਂਦਾ ਵਾ। ਇਹ ਮੰਦਿਰ ਦੇ ਵਿੱਚ ਜਿਹੜਾ ਵੀ ਆਉਂਦਾ, ਉਹਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਸਵਾਮੀ ਦੇ ਮੰਦਿਰ, ਮਹਾਦੇਵ ਮੰਦਿਰ 'ਚ, ਭੋਲੇਨਾਥ ਦੇ ਮੰਦਿਰ 'ਚ ਇੱਥੇ ਜਨਮ ਅਸ਼ਟਮੀ ਦਾ ਪ੍ਰੋਗਰਾਮ ਇੰਨਾ ਵਧੀਆ ਕੀਤਾ ਜਾਂਦਾ ਹੈ ਕਿ ਲੋਕ ਦੂਰੋਂ ਦੂਰੋਂ ਇਸ ਮੰਦਿਰ ਦੇ ਵਿੱਚ ਸਿਰਫ ਜਨਮ ਅਸ਼ਟਮੀ ਦਾ ਰਾਤ ਦਾ ਪ੍ਰੋਗਰਾਮ ਦੇਖਣ ਲਈ ਆਉਂਦੇ ਹੈ ਔਰ ਆਪਣਾ ਮਨ ਪਸੰਦ ਕਰਦੇ ਹੈ ਔਰ ਬੜੀ ਖੁਸ਼ੀ ਨਾਲ ਮਨਾਉਂਦੇ ਹੈ। ਇਹ ਸਾਰਾ ਕੰਮ आपकी दया से हो रहा है। कृष्ण भगवान सब पर कृपा बनाए रखना, सबको खुश रखना। ਜਨਮ ਅਸ਼ਟਮੀ ਦੀ ਲੱਖ ਲੱਖ ਵਧਾਈ ਹੋਵੇ ਸਾਰਿਆਂ ਨੂੰ। ਜੈ ਸ਼੍ਰੀ ਰਾਮ।
ਔਰ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਧੇ, ਜੈ ਸ਼੍ਰੀ ਕ੍ਰਿਸ਼ਨਾ। ਦੋ ਸ਼ਬਦ ਮੈਂ ਭਾਈ ਸਾਹਿਬ ਦੇ ਲਵਾਂਗਾ। ਜੈ ਸ਼੍ਰੀ ਰਾਧੇ।
ਜੈ ਸ਼੍ਰੀ ਰਾਧੇ ਭਾਜੀ। ਆਪਾਂ ਤਾਂ ਸਾਰੇ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਰਨੇ ਆ ਕਿ ਸਭ ਨੇ ਰਲ ਕੇ, ਮਿਲ ਕੇ, ਗੱਜ ਕੇ ਸਹਿਯੋਗ ਦੇਣਾ। ਔਰ ਸਭ ਤੋਂ ਵੱਡੀ ਗੱਲ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਸਾਡੇ ਸਤੀਸ਼ ਬਹਿਲ ਜੀ ਤੇ ਰਾਜੂ ਭਾਜੀ ਦਾ ਬੜਾ ਬੜਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹ ਸਾਡੇ ਨਾਲ ਖੜ੍ਹੇ, ਮੋਢੇ ਨਾਲ ਮੋਢਾ ਲਾ ਕੇ, ਤੇ ਬੜੀ ਸਹਿਯੋਗ ਕਰਦੇ ਆ, ਤੇ ਨਾਲ ਬੜੇ ਭਰਾ ਸਾਡੇ ਨਾਲ ਖੜ੍ਹਦੇ ਆ, ਜੁੜਦੇ ਆ। ਅਸੀਂ ਸਾਰਿਆਂ ਨੂੰ ਇਹੀ ਮੈਸੇਜ ਦਿੰਦੇ ਹਾਂ ਕਿ ਭਾਈ ਜਿੱਥੇ ਵੀ ਤੁਸੀਂ ਖੜ੍ਹਦੇ ਹੋ, ਰਲ ਮਿਲ ਕੇ, ਗੱਜ ਕੇ ਇਸ ਪ੍ਰਭੂ ਦਾ ਜਨਮ ਉਤਸਵ ਦਾ ਬਹੁਤ ਬਹੁਤ, ਕ੍ਰਿਸ਼ਨ ਜੀ ਦਾ, ਸਾਰੇ ਆਪਾਂ ਪੂਰੇ ਟੀਮ ਦਾ ਆਪਾਂ ਕਹਿੰਦੇ ਆ ਕਿ ਧੰਨਵਾਦ ਕਰਦੇ ਆ ਕਿ ਭਾਜੀ ਇੱਦਾਂ ਹੀ ਹਰ ਇੱਕ ਸਾਲ ਤੁਸੀਂ ਰਲ ਕੇ, ਮਿਲ ਕੇ, ਗੱਜ ਕੇ ਪ੍ਰਭੂ ਦਾ ਇਹ ਜਨਮ ਉਤਸਵ ਦਾ ਆਨੰਦ ਲਓ ਤੇ ਮੌਜਾਂ ਮਾਣੋ। ਜੈ ਸ਼੍ਰੀ ਰਾਮ।
ਸੋ ਤਸਵੀਰਾਂ ਬਿਲਕੁਲ ਤੁਹਾਨੂੰ amazingtv ਤੇ ਦਿਖਾਉਂਦਾ ਪਿਆ ਹੈਗਾ ਮੈਂ, ਔਰ ਬੜਾ ਭਾਗਾਂ ਵਾਲਾ ਦਿਨ ਹੈਗਾ ਜਨਮ ਅਸ਼ਟਮੀ ਦਾ ਦਿਨ। ਔਰ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ? ਔਰ ਜਨਮ ਅਸ਼ਟਮੀ ਦਾ ਦਿਨ ਔਰ ਸੋਨੇ ਪੇ ਸੁਹਾਗਾ, ਅੱਜ ਸੰਗਰਾਂਦ ਦਾ ਦਿਨ ਵੀ ਹੈਗਾ ਵੈ। ਔਰ ਸਾਰੀ ਸਮੁੱਚੀ ਟੀਮ ਇੱਥੇ ਨਵਦੇਸ਼ਵਰ ਮੰਦਿਰ, ਜਿੱਥੇ ਕਿ ਅੱਜ ਰਾਤ ਨੂੰ ਬੱਤੀਵਾਂ ਸਾਲਾਨਾ ਇੱਥੇ ਜਨਮ ਅਸ਼ਟਮੀ ਦਾ ਹੋ ਰਿਹਾ ਹੈਗਾ ਵਾ। ਔਰ ਲਾਸਟ ਵਿੱਚ ਇੱਕ ਆਪਾਂ ਰਾਣਾ ਜੀ ਨਾਲ, ਰਾਣਾ ਜੀ, ਜਿਹੜੇ ਇੱਥੇ ਸਿੰਗਰ ਆ ਰਹੇ ਆ, ਕਿਹੜੇ ਆ ਰਹੇ ਹੈਗੇ ਆ?
ਆਪਣੇ ਸੋਨੂ ਜੀ ਆ ਰਹੇ, ਸੋਨੂ ਐਂਡ ਪਾਰਟੀ ਲੁਧਿਆਣੇ ਵਾਲੇ, ਸੋਨੂ ਲਾਲ ਸੋਨੂ ਜੀ ਆ ਰਹੇ ਜੀ।
ਜੀ।
ਹਾਂਜੀ, ਸਿੰਗਰ ਬਹੁਤ ਵਧੀਆ ਨੇ, ਆਪਣੇ ਕ੍ਰਿਸ਼ਨ ਜੀ ਦੇ ਭਜਨ ਬੋਲਦੇ ਨੇ, ਆਪਣੇ ਖਾਟੂ ਸ਼ਾਮ ਜੀ ਦੇ ਭਜਨ ਬੋਲਣਗੇ।
ਜੀ ਜੀ।
ਠੀਕ ਹੈ ਜੀ। ਬਾਕੀ ਲੁਧਿਆਣੇ ਸ਼ਹਿਰ ਵਾਸੀਆਂ ਨੂੰ ਇਹੋ ਮੈਸੇਜ ਆ ਵੀ ਆਪਣਾ ਸਭ ਨਸ਼ਾ ਪੱਤਾ ਛੱਡੋ, ਆਪਣਾ ਵੀ ਵਧੀਆ ਕੰਮ ਕਰੋ, ਵਧੀਆ ਰਸਤੇ ਆਓ ਆਪਣੇ, ਠੀਕ ਹੈ ਜੀ, ਚੰਗੇ ਰਸਤੇ ਆਓ ਅਤੇ ਨਸ਼ੇ ਪੱਤੇ ਛੱਡੋ ਅਤੇ ਆਪਣੇ ਜਨਮ ਅਸ਼ਟਮੀ ਦੇ ਇੱਥੇ ਆਓ।
ਲੁਧਿਆਣੇ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਹੈਗਾ ਵਾ? ਤੇ ਅੱਜ ਜਨਮ ਅਸ਼ਟਮੀ ਦੇ ਦਿਨ ਤੇ ਇੱਥੇ ਆਓ।
ਸਾਰੇ ਇਲਾਕਾ ਨਿਵਾਸੀਆਂ ਨੂੰ ਕਹਿੰਦਾ ਵੀ ਹੁੰਮ ਹੁਮਾ ਕੇ ਆਓ ਇੱਥੇ, ਕ੍ਰਿਸ਼ਨ ਜੀ ਦਾ ਜਨਮ ਦਿਨ ਆ। ਜੈ ਸ਼੍ਰੀ ਰਾਧੇ।
ਜੈ ਸ਼੍ਰੀ ਰਾਧੇ। ਔਰ ਪੰਡਿਤ ਜੀ ਸਾਡੇ, ਪੰਡਿਤ ਜੀ, ਹੁਣ ਅਸੀਂ ਪੰਡਿਤ ਜੀ ਨਾਲ ਆਪਾਂ ਗੱਲਬਾਤ ਕਰ।
ਆਜੋ ਜੀ।
ਪੰਡਿਤ ਜੀ, ਜੈ ਸ਼੍ਰੀ ਰਾਧੇ।
जय श्री राधे। जय
ਕਿਵੇਂ ਦੇਖਦੇ ਹੋ ਅੱਜ ਜਨਮ ਅਸ਼ਟਮੀ ਦਾ ਦਿਨ?
जन्माष्टमी के दिन के हार्दिक शुभकामनाएं।
ਜੀ।
भगवान सब पे कृपा करें और विश्व का कल्याण हो, इस कामना हेतु हम भगवान से यही आग्रह करते हैं कि विश्व का कल्याण हुए।
ਜੀ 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 ਜੀ।
हाँ,
ਅੱਜ ਸੰਗਰਾਂਦ ਵੀ ਹੈ, ਸੰਗਰਾਂਦ ਦਾ ਵੀ ਮੇਰੇ ਅਮੇਜ਼ਿੰਗ ਟੀਵੀ ਦੇ ਚੈਨਲ ਉੱਤੇ ਮੈਸੇਜ ਦੇ ਦਿਓ।
आज संक्रांत भी है, भादव का महीना भी है। भादव के महीने में आज के दिन कृष्ण भगवान का जन्म हुआ था। इस दिन बहुत पावन माना जाता है।
ਹੂੰ
हाँ, इस दिन बहुत ही मुख्य दिन है, मुख्य दिन है।
ਜੀ, ਮੁੱਖ ਦਿਨ ਹੈ। ਠੀਕ ਹੈ। ਔਰ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਹੈਗਾ?
शहर वासियों ने यही मैसेज है कि अपना धर्म का कार्य करें और जो गलत काम है उसको छोड़ें, यही निवेदन है।
ਜੀ। ਔਰ ਸੋ ਬੜਾ ਅੱਛਾ ਲੱਗਿਆ ਹੈਗਾ ਜਦੋਂ ਅਸੀਂ ਸਮੁੱਚੀ ਟੀਮ ਨਾਲ ਅਸੀਂ ਗੱਲਬਾਤ ਕੀਤੀ ਹੈਗੀ ਹੈ। ਔਰ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ? ਜੁੜੇ ਰਹੋ ਤੁਸੀਂ amazingtv ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।